ਅਸੀਂ ਬਚਪਨ ਤੋਂ ਸ਼ਬਦ ਕਹਿੰਦੇ ਆ ਭੈਣ ਭਰਾ ਬਾਪੂ ਭੂਆ ਮੈਂ ਅੱਗੇ ਬਿੰਦੀ ਸ਼ਾਇਦ ਪਤਾ ਨਹੀਂ ਕੀਤੀ ਇਹਨਾਂ ਦੇ ਅਰਥ ਮੈਨੂੰ ਵੀ ਬਹੁਤ ਚਿਰ ਬਾਅਦ ਪਤਾ ਲੱਗਾ ਮੈਂ ਕਿਸੇ ਦਾ ਥੀਸਿਸ ਪੜਿਆ ਹੈ ਉਹ ਕਹਿੰਦੇ ਤੁਸੀਂ ਬਾਪੂ ਨੂੰ ਬਾਪੂ ਕਿਉਂ ਕਹਿੰਦੇ ਹੋ ਇਹ ਸ਼ਬਦ ਹੈ ਬਾਪੂ ਭੂ ਭੂ ਕਹਿੰਦੇ ਭੁਏ ਨੂੰ ਜਾਇਦਾਦ ਨੂੰ ਜਿਹੜਾ ਜਾਇਦਾਦ ਦਾ ਵਾਰਿਸ ਹੈ ਉਹਨੂੰ ਪੰਜਾਬੀ 'ਚ ਅਸੀਂ ਕਹਿੰਨੇ ਬਾਪੂ ਸ਼ਬਦ ਹੈ ਭੂ ਜਿਵੇਂ ਭੂ ਗੋਲ ਭੂਮੀ ਭੁਏ ਜਾਇਦਾਦ ਉੱਥੋਂ ਹੀ ਜਿਹੜਾ ਪੋਇਤੋਂ ਭੂ ਤੋਂ ਭੂਮੀ ਐਣ ਸ਼ਬਦ ਭੈਣ ਹੈ ਜਿਹੜੀ ਭੂਮੀ ਦੀ ਜਾਇਦਾਦ ਦੀ ਹਿੱਸੇਦਾਰ ਵੰਡਾਉਣ ਵਾਲੀ ਹੈ ਉਹ ਭੂਮੀ ਐਣ ਭੈਣ ਆ ਉਹ ਹੀ ਭੂਮੀ ਰਾ ਭਰਾ ਉਹ ਹੀ ਭੂਆ ਸ਼ਬਦ ਹੈ ਜਿਹੜਾ ਜਾਇਦਾਦ ਨਾਲ ਸੰਬੰਧਿਤ ਰੱਖਦਾ ਵੀ ਜਿਹੜੀ ਜ਼ਮੀਨ ਦੀ ਜਾਇਦਾਦ ਦੀ ਹਿੱਸੇਦਾਰ ਹੈ ਉਹ ਹੀ ਭੂਆ ਆਪਣੇ ਪਿਤਾ ਦੇ ਪੋਤਰਿਆਂ ਨੂੰ ਕਹਿੰਦੀ ਆ ਭਤੀਜੇ ਸ਼ਬਦ ਹੈ ਭੂ ਤੀਜੇ ਭੋਏ ਦੇ ਤੀਜੇ ਥਾਂ ਦੇ ਮਾਲਕ ਮੇਰੇ ਪਿਤਾ ਦੇ ਘਰ ਵਿੱਚ ਜਿਹੜੇ ਭੂਮੀ ਦੇ ਜਾਇਦਾਦ ਦੇ ਤੀਜੇ ਥਾਂ ਦੇ ਵਾਰਸ ਹੈ ਉਹ ਭੂ ਤੀਜੇ ਆ ਉਹ ਹੀ ਭੂ ਤੀਜੀ ਆ ਮਨ ਇਹ ਸ਼ਬਦ ਸਹਿਜ ਭਾਵੀ ਭਵੇਂ ਅਸੀਂ 2 ਸਾਲ ਦੇ ਬੱਚੇ ਨੂੰ ਬਾਪੂ ਕਹਿਣਾ ਸਿਖਾਉਨੇ ਆ ਹੋ ਸਕਦਾ ਉਹ ਬਾਪੂ ਬਣ ਕੇ ਵੀ ਬਾਪੂ ਦੇ ਅਰਥ ਨਾ ਜਾਣਦਾ ਹੋਵੇ ਹੋ ਸਕਦਾ ਭਰਾ ਭਰਾ ਦੇ ਅਰਥ ਨਾ ਹੀ ਸਮਝਦਾ ਹੋਵੇ ਹੋ ਸਕਦਾ ਭੂਆ ਭੂਆ ਦੇ ਅਰਥ ਜਾਂ ਭੂ ਤੀਜੇ ਦੇ ਜਾਂ ਭੂ ਤੀਜੀ ਦੇ ਅਰਥ ਨਾ ਵੀ ਸਮਝਦੀ ਹੋਵੇ ਇਸੇ ਲਈ ਤਾਂ ਲੰਗਰ ਲਾਉਣਾ ਜ਼ਰੂਰੀ ਆ ਸ਼ਬਦ ਦਾ ਲੰਗਰ ਵੀ ਵਿਚਾਰਾਂ ਦਾ ਲੰਗਰ ਵੀ ਉਹਦੇ ਨਾਲ ਇੱਕ ਵਿਚਾਰ ਸ਼ਕਤੀ ਦਾ ਆਦਾਨ ਪ੍ਰਦਾਨ ਹੁੰਦਾ ਤਾਂ ਉਹ ਜਿਹੜਾ ਸ਼ਬਦ ਹੈ ਕਿਉਂਕਿ ਜਿਹੜਾ ਸਿਮਰਨ ਇਹ ਹੈਗਾ ਯਾਦ ਕਰਨਾ ਤਾ ਯਾਦ ਕਿਉਂਕਿ ਸਿੱਖ ਫਲਸਫੇ ਅਨਸਾਰ ਪ੍ਰਮਾਤਮਾ ਕੋਈ ਨਾਂ